ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਸਭ ਤੋਂ ਪਹਿਲਾਂ ਗੱਲ ਕਰੀਏ ਜਿਹੜੇ ਨਾਰਾਜ਼ ਅਕਾਲੀ ਲੀਡਰ ਡਿੰਪੀ ਢਿੱਲੋਂ ਦੀ, ਉਹ ਬੁੱਧਵਾਰ ਨੂੰ ਜੋ ਹੈ aam aadmi party ਵਿੱਚ ਸ਼ਾਮਿਲ ਹੋ ਰਹੇ ਨੇ। ਸੋ punjab ਦੇ ਮੁੱਖ ਮੰਤਰੀ ਭਗਵੰਤ ਮਾਨ ਜੋ ਹੈ ਖੁਦ ਉਹ ਪਾਰਟੀ ਵਿੱਚ ਉਹਨਾਂ ਨੂੰ ਸ਼ਾਮਿਲ ਕਰਵਾਉਣਗੇ। ਇਸ ਤੋਂ ਪਹਿਲਾਂ ਅਗਰ ਆਪਾਂ ਗੱਲ ਕਰੀਏ dalla ਜੀ, ਅਕਾਲੀ ਦਲ ਤੋਂ ਵੀ ਕਈ ਲੀਡਰ ਪਹਿਲਾਂ ਵੀ ਅਕਾਲੀ ਦਲ ਪਾਰਟੀ ਛੱਡ ਕੇ aam aadmi party ਵਿੱਚ ਸ਼ਾਮਿਲ ਹੋ ਗਏ ਹੋ ਚੁੱਕੇ ਨੇ। ਡਾਕਟਰ ਸੁਖਵਿੰਦਰ ਸੁੱਖੀ ਦੀ ਗੱਲ ਕਰੀਏ, ਉਹ ਅਕਾਲੀ ਛੱਡ ਕੇ aam aadmi party ਵਿੱਚ ਆਏ। ਉਸ ਤੋਂ ਪਹਿਲਾਂ ਪਵਨ ਕੁਮਾਰ ਟੀਨੂ ਦੀ ਗੱਲ ਕਰ ਲਈਏ, ਉਹ ਵੀ aam aadmi party ਵਿੱਚ ਆਏ। ਤੁਸੀਂ ਇਹਨਾਂ ਲੀਡਰਸ ਦੇ, ਅਕਾਲੀ ਲੀਡਰਾਂ ਦੇ aam aadmi party ਵਿੱਚ ਸ਼ਾਮਲ ਹੋਣ ਦੇ ਇਸ ਰੁਝਾਨ ਨੂੰ ਕਿਵੇਂ ਦੇਖਦੇ ਹੋ? ਉਹ ਵੀ ਜਦੋਂ ਹੁਣ ਆਪਾਂ ਦੇਖ ਰਹੇ ਹਾਂ ਕਿ ਚਾਰ ਜ਼ਿਮਨੀ ਚੋਣਾਂ ਤੋਂ ਪਹਿਲਾਂ ਅਜਿਹੇ ਫੇਰਬਦਲ ਹੋਣੇ, ਅਕਾਲੀ ਲੀਡਰ ਜੋ ਹੈ ਪਾਰਟੀ ਛੱਡ ਕੇ aam aadmi party ਵਿੱਚ ਜੋ ਸ਼ਾਮਲ ਹੋਏ ਨੇ, ਸੋ ਤੁਸੀਂ ਕਿਵੇਂ ਦੇਖਦੇ ਹੋ ਕਿ ਆਉਣ ਵਾਲੇ ਟਾਈਮ ਵਿੱਚ ਹੋਰ ਵੀ ਅਕਾਲੀ ਲੀਡਰ ਜੋ ਨੇ aam aadmi party ਵਿੱਚ ਆ ਸਕਦੇ ਨੇ? ਇਹ ਵੀ ਇੱਥੇ ਇੱਕ ਵੱਡਾ ਸਵਾਲ ਬਣ ਰਿਹਾ ਹੈ।
ਦੇਖੋ, ਇਹ ਲਗਭਗ ਤੈਅ ਹੋ ਗਿਆ। ਸਭ ਤੋਂ ਪਹਿਲਾਂ ਤਾਂ ਜਿਹੜੀ ਇਹ ਵੱਡੀ ਖਬਰ ਹੈ ਆਪਾਂ ਜ਼ਰੂਰ ਸਾਂਝੀ ਕਰ ਲਈਏ, ਫਿਰ ਇਹਦਾ ਐਨਾਲਿਸਿਸ ਵੀ ਕਰਦੇ ਹਾਂ। ਇਹ ਲਗਭਗ ਤੈਅ ਹੋ ਗਿਆ ਕਿ ਡਿੰਪੀ ਢਿੱਲੋਂ ਬੁੱਧਵਾਰ ਦੇ ਦਿਨ aam aadmi party ਦੇ ਵਿੱਚ ਸ਼ਾਮਲ ਹੋਣਗੇ। punjab ਦੇ ਮੁੱਖ ਮੰਤਰੀ ਭਗਵੰਤ ਮਾਨ ਖੁਦ ਉਹਨਾਂ ਨੂੰ aam aadmi party ਦੇ ਵਿੱਚ ਸ਼ਾਮਲ ਕਰਾਉਣਗੇ। ਇਸ ਤੋਂ ਪਹਿਲਾਂ ਭਗਵੰਤ ਮਾਨ ਨੇ ਡਾਕਟਰ ਸੁਖਵਿੰਦਰ ਸੁੱਖੀ ਨੂੰ aam aadmi party 'ਚ ਸ਼ਾਮਲ ਕਰਾਇਆ, ਜਿਹੜੇ ਕਿ ਵਿਧਾਇਕ ਸੀ ਸ਼੍ਰੋਮਣੀ ਅਕਾਲੀ ਦਲ ਦੇ। ਉਸ ਤੋਂ ਪਹਿਲਾਂ ਪਵਨ ਕੁਮਾਰ ਟੀਨੂ, ਜਿਹੜੇ ਸਾਬਕਾ ਵਿਧਾਇਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ ਇਸ ਵਕਤ, ਉਹਨਾਂ ਨੂੰ aam aadmi party 'ਚ ਸ਼ਾਮਲ ਕਰਾਇਆ ਮੁੱਖ ਮੰਤਰੀ ਭਗਵੰਤ ਮਾਨ ਨੇ। ਕਈ ਲੀਡਰ ਪਿਛਲੇ ਸਮਿਆਂ ਦੇ ਵਿੱਚ aam aadmi party ਨੂੰ ਛੱਡ ਕੇ, congress ਨੂੰ ਛੱਡ ਕੇ, ਕਈ ਲੀਡਰ ਅਕਾਲੀ ਦਲ ਨੂੰ ਛੱਡ ਕੇ aam aadmi party 'ਚ ਸ਼ਾਮਲ ਹੋਏ। ਡਾਕਟਰ ਰਾਜਕੁਮਾਰ ਚੱਬੇਵਾਲ ਸਿਟਿੰਗ ਐਮਐਲਏ ਸ਼ਾਮਲ ਹੋ ਗਏ। ਫਿਰ ਗੁਰਪ੍ਰੀਤ ਜੀਪੀ ਫਤਿਹਗੜ੍ਹ ਸਾਹਿਬ ਤੋਂ, ਉਹ ਬਸੀ ਪਠਾਣਾ ਤੋਂ, ਉਹ congress ਪਾਰਟੀ ਨੂੰ ਛੱਡ ਕੇ aam aadmi party 'ਚ ਸ਼ਾਮਲ ਹੋ ਗਏ। ਹੁਣ ਜਿਹੜੇ ਲੋਕ ਕਹਿੰਦੇ ਸੀ ਕਿ ਭਗਵੰਤ ਮਾਨ ਕੱਚੀਆਂ ਗੋਲੀਆਂ ਖੇਡਿਆ, ਭਗਵੰਤ ਮਾਨ ਕੋਲੇ ਤਜਰਬਾ ਨਹੀਂ, ਇਹਦੇ ਕੋਲੋਂ ਸਰਕਾਰ ਨਹੀਂ ਚੱਲਣੀ, ਦੋ ਚਾਰ ਮਹੀਨਿਆਂ ਦੀ ਸਰਕਾਰ ਹੈ, ਫਿਰ ਕਹਿਣ ਲੱਗੇ ਛੇ ਮਹੀਨਿਆਂ ਦੀ ਸਰਕਾਰ ਹੈ, ਫਿਰ ਕਹਿੰਦੇ ਹੁਣ ਤਿੰਨ ਸੀਟਾਂ ਹੀ ਜਿੱਤੀਆਂ ਭਗਵੰਤ ਮਾਨ ਨੇ, ਹੁਣ ਬਦਲਿਆ ਜਾਊ। ਮੈਂ ਦੇਖਦਾ ਕਈ ਚੈਨਲ ਰੋਜ਼ ਉਹਨਾਂ ਦੀਆਂ ਖਬਰਾਂ ਹੁੰਦੀਆਂ ਨੇ ਕਿ ਬਸ ਭਗਵੰਤ ਮਾਨ ਚੱਲਿਆ ਤੇ ਚੱਲਿਆ, ਜਦਕਿ ਇਹ ਗੱਲ ਤੈਅ ਹੋ ਗਈ। ਮੈਂ ਅੱਗੇ ਵੀ ਕਈ ਵਾਰੀ ਜ਼ਿਕਰ ਕਰਦਾ ਕਿ ਜਿਵੇਂ ਪ੍ਰਕਾਸ਼ ਸਿੰਘ badal ਦੀ ਸਿਆਸਤ ਗੁੱਝੀ ਸੀ, ਲੁਕਵੀਂ ਸੀ, ਭਗਵੰਤ ਮਾਨ ਵੀ ਚੁੱਪ ਚਪੀਤੇ ਉਹ ਕੰਮ ਕਰ ਰਿਹਾ ਹੈ। ਪਾਰਟੀਆਂ ਨੂੰ ਪਤਾ ਉਦੋਂ ਲੱਗਦਾ ਜਦੋਂ ਲੀਡਰ ਅਸਤੀਫਾ ਦੇ ਜਾਂਦੇ ਨੇ। ਕੁਝ ਸਮਾਂ ਪਹਿਲਾਂ ਭਾਰਤੀ ਜਨਤਾ ਪਾਰਟੀ ਦੀ ਵੀ ਰਣਨੀਤੀ ਅਜਿਹੀ ਸੀ, ਬਹੁਤ ਸਾਰੇ ਲੀਡਰ bjp 'ਚ ਸ਼ਾਮਲ ਹੋਣ ਵਾਲੇ ਦਿਨ ਹੀ ਪਤਾ ਲੱਗਦਾ ਸੀ ਕਿ bjp 'ਚ ਚਲੇ ਗਏ। ਉਹੀ ਸਥਿਤੀ ਹੁਣ ਪੰਜਾਬ 'ਚ aam aadmi ਪਾਰਟੀ ਨੂੰ ਲੈ ਕੇ ਹੈ। ਉਹਦੇ ਦੋ ਤਿੰਨ ਵੱਡੇ ਕਾਰਨ ਹੈ। ਜਦੋਂ ਨਰਿੰਦਰ modi ਦੀ ਫੁੱਲ ਚੜ੍ਹਾਈ ਸੀ ਤੇ ਬਹੁਤ ਲੀਡਰ ਰਾਤੋਂ ਰਾਤ ਵਫਾਦਾਰੀਆਂ ਪਾਰਟੀਆਂ ਬਦਲ ਕੇ ਨਰਿੰਦਰ modi ਨਾਲ ਚਲੇ ਜਾਂਦੇ ਸੀ। ਜਦੋਂ ਗੱਲ aam aadmi ਪਾਰਟੀ ਦੀ ਕਰਦੇ ਹਾਂ, ਅੱਜ ਪੰਜਾਬ 'ਚ aam aadmi ਪਾਰਟੀ ਸਭ ਤੋਂ ਵੱਡੀ ਪਾਰਟੀ ਹੈ। ਨੱਬੇ ਸੀਟਾਂ ਦੇ ਨਾਲ, ਬਾਨਵੇਂ ਸੀਟਾਂ ਦੇ ਨਾਲ ਉਹਨਾਂ ਨੇ ਸਰਕਾਰ ਬਣਾਈ। ਹੁਣ ਜਲੰਧਰ ਵਾਲੀ ਸੀਟ ਵੀ ਉਹਨਾਂ ਨੇ ਜਿੱਤ ਲਈ ਜ਼ਿਮਨੀ ਚੋਣ। ਬਰਨਾਲੇ 'ਚ ਵੀ ਲੱਗਦਾ ਨਹੀਂ ਕਿ aam aadmi ਪਾਰਟੀ ਤੋਂ ਬਿਨਾਂ ਕੋਈ ਹੋਰ ਜਿੱਤੂਗਾ। ਡਾਕਟਰ ਰਾਜਕੁਮਾਰ ਚੱਬੇਵਾਲ ਐਮਪੀ ਵੀ ਬਣ ਗਏ, ਉਹਨਾਂ ਦੀ ਪਕੜ ਚੰਗੀ ਹੈ, ਉਹ ਵੀ ਸੀਟ ਲੱਗਦਾ ਨਹੀਂ ਕੋਈ ਹੋਰ ਜਿੱਤੂਗਾ। ਗਿੱਦੜਬਾਹਾ ਦੀ ਸੀਟ ਦੇ ਵਿੱਚ ਰਾਜਾ ਵੜਿੰਗ ਨੂੰ ਕੜੀ ਟੱਕਰ ਦੇਣ ਵਾਲੇ ਸੀਗੇ ਡਿੰਪੀ ਢਿੱਲੋਂ, ਤੇਰਾਂ ਸੌ ਦੇ ਫਰਕ ਨਾਲ ਹਾਰੇ। ਹੁਣ ਡਿੰਪੀ ਢਿੱਲੋਂ ਹੀ aam aadmi ਪਾਰਟੀ ਦੇ ਵਿੱਚ ਚਲੇ ਗਏ ਤੇ ਫਿਰ ਗਿੱਦੜਬਾਹਾ ਦੀ ਸੀਟ ਵੀ ਹੈ ਜਿਹੜੀ aam aadmi ਪਾਰਟੀ ਨੇ ਅਗਰ ਪਰਸੋਂ ਸ਼ਾਮਲ ਕਰਾ ਲੈਂਦੇ ਨੇ ਡਿੰਪੀ ਢਿੱਲੋਂ ਨੂੰ, ਜੋ ਤੈਅ ਹੈ, ਤੇ ਗਿੱਦੜਬਾਹਾ ਦੀ ਸੀਟ ਤੇ ਵੀ ਭਗਵੰਤ ਮਾਨ ਨੇ ਲਗਭਗ ਲਗਭਗ ਆਪਣੀ ਲੀਡ ਬਣਾ ਲਈ। ਹੁਣ ਰਹਿ ਗਈ ਸਿਰਫ ਡੇਰਾ ਬਾਬਾ ਨਾਨਕ ਦੀ ਗੱਲ, ਜਿੱਥੇ ਸੁਖਜਿੰਦਰ ਸਿੰਘ ਰੰਧਾਵਾ ਐਮਪੀ ਵੀ ਨੇ ਗੁਰਦਾਸਪੁਰ ਦੇ ਔਰ ਉਹਨਾਂ ਦੇ ਪਰਿਵਾਰ ਚੋਂ ਟਿਕਟ ਆ ਸਕਦੀ ਹੈ। ਡੇਰਾ ਬਾਬਾ ਨਾਨਕ ਦੀ ਪਿਕਚਰ ਹਜੇ ਕਲੀਅਰ ਨਹੀਂ ਹੈ। ਬਰਨਾਲੇ ਦੀ ਪਿਕਚਰ, ਚੱਬੇਵਾਲ ਦੀ ਪਿਕਚਰ ਔਰ ਗਿੱਦੜਬਾਹਾ ਦੀ ਤਸਵੀਰ ਲਗਭਗ ਸਾਫ਼ ਹੋ ਰਹੀ ਹੈ aam aadmi ਪਾਰਟੀ ਦੇ ਪੱਖੋਂ। ਹੁਣ ਅਗਰ ਭਗਵੰਤ ਮਾਨ ਇਹ ਸਾਰੀਆਂ ਸੀਟਾਂ ਜਿੱਤ ਜਾਂਦਾ ਹੈ ਤੇ ਫਿਰ ਨੱਬੇ, ਇਕਾਨਵੇਂ, ਬਾਨਵੇਂ, ਤਰਾਨਵੇਂ ਪਾਰ ਹੋ ਜਾਊਗਾ, ਜਿੰਨੀਆਂ ਵੀ ਕੁੱਲ ਬਣਦੀਆਂ ਨੇ। ਤੇ ਇਸ ਕਰਕੇ ਇਹ ਕਹਿ ਦੇਣਾ ਕਿ ਭਗਵੰਤ ਮਾਨ ਕੱਚੀਆਂ ਗੋਲੀਆਂ ਖੇਡਿਆ, ਮੈਨੂੰ ਲੱਗਦਾ ਅਜਿਹਾ ਨਹੀਂ ਹੈ। ਵੀਹ ਸੌ ਸਤਾਈ ਦੀ ਤਿਆਰੀ 'ਚ ਇਸ ਵਕਤ ਭਗਵੰਤ ਮਾਨ ਜੁੜਿਆ ਹੋਇਆ ਹੈ। ਅਗਰ ਇਹ ਤਿੰਨ ਚਾਰ ਜ਼ਿਮਨੀ ਚੋਣਾਂ ਵੀ ਭਗਵੰਤ ਮਾਨ ਦੀ ਸਰਕਾਰ ਜਿੱਤੀ, aam aadmi ਪਾਰਟੀ ਜਿੱਤੀ, ਕਿਉਂਕਿ ਦੋ ਵੱਡੇ ਫੈਕਟਰ ਨੇ। ਇੱਕ ਤਾਂ ਭਗਵੰਤ ਮਾਨ ਤੇ ਨਿੱਜੀ ਤੌਰ ਤੇ ਕਰਪਸ਼ਨ ਦੇ ਕੋਈ ਅਜਿਹੇ ਇਲਜ਼ਾਮ ਨਹੀਂ ਹੈ ਜਾਂ ਕਰਪਸ਼ਨ ਨੂੰ ਬਚਾਉਣ ਵਾਲਿਆਂ ਦੇ ਇਲਜ਼ਾਮ ਨਹੀਂ ਹੈ ਜਿਵੇਂ ਪਿਛਲੀਆਂ ਸਰਕਾਰਾਂ ਤੇ ਲੱਗਦੇ ਰਹੇ। ਇਹਦੇ ਨਾਲ ਨਾਲ ਨੌਕਰੀਆਂ ਸਰਕਾਰੀ ਦਿੱਤੀਆਂ ਜਾ ਰਹੀਆਂ ਨੇ, ਮੁਫਤ ਬਿਜਲੀ ਹੈ, ਆਮ ਲੋਕਾਂ ਲਈ ਮੁਹੱਲਾ ਕਲੀਨਿਕ ਵੀ ਨੇ, ਤੇ ਮੋਟੇ-ਮੋਟੇ ਤੌਰ ਤੇ ਜਿਹੜੀਆਂ ਭਾਵੇਂ ਸਿੱਖਿਆ ਦੇ ਖੇਤਰ ਦੀਆਂ ਉਪਲਬਧੀਆਂ ਨੇ, ਉਹ ਘੱਟੋ ਘੱਟ ਭਗਵੰਤ ਮਾਨ ਇਹ ਕਹਿਣ ਜੋਗਾ ਹੈਗਾ ਕਿ ਮੈਂ ਦੂਸਰਿਆਂ ਨਾਲੋਂ ਚੰਗਾ ਕਰ ਰਿਹਾ। ਭਾਵੇਂ ਅਕਾਲੀ bjp ਦੀ ਸਰਕਾਰ 'ਚ ਪੰਜਾਬ 'ਚ ਬਹੁਤ ਸਾਰੀਆਂ ਸੜਕਾਂ ਬਣੀਆਂ, ਹਾਈਵੇ ਬਣੇ, ਪਰ ਉਦੋਂ ਟੋਲ ਵੀ ਲੱਗੇ, ਤੇ ਭਗਵੰਤ ਹੁਣ ਟੋਲ ਵਾਪਸੀ ਵਾਲੇ ਪਾਸੇ ਤੁਰਿਆ ਹੋਇਆ, ਕਿਉਂਕਿ ਬਾਰਾਂ ਤੇਰਾਂ ਤੋਂ ਜ਼ਿਆਦਾ ਟੋਲ ਪੰਜਾਬ ਦੇ ਵਿੱਚ ਖਤਮ ਕੀਤੇ ਜਾ ਚੁੱਕੇ ਨੇ। ਸ਼ਾਇਦ ਇਹ ਅੰਕੜਾ ਬਾਰਾਂ, ਤੇਰਾਂ, ਚੌਦਾਂ ਤੋਂ ਵੀ ਜ਼ਿਆਦਾ ਹੋ ਗਿਆ ਹੋਵੇ, ਕਿਉਂਕਿ ਅਕਸਰ ਹੀ ਜਿਹੜੇ ਨੇ ਉਹ ਟੋਲ ਖਤਮ ਕੀਤੇ ਜਾ ਰਹੇ ਨੇ ਪੰਜਾਬ 'ਚ। ਅਜਿਹੇ ਹਾਲਾਤਾਂ ਦੇ ਵਿੱਚ ਹੁਣ ਅਗਰ ਲੋਕਾਂ ਦੇ ਵਿੱਚ aam aadmi party ਦੀ ਗੱਲ ਤੁਰੀ ਹੈ ਤੇ ਤਾਂ ਹੀ ਇਹ ਲੀਡਰ aam aadmi party 'ਚ ਜਾ ਰਹੇ ਨੇ। ਕੋਈ ਵੀ ਪੋਲੀਟੀਕਲ ਪਾਰਟੀ ਦਾ ਲੀਡਰ ਡੁੱਬਦੇ ਜਹਾਜ਼ ਦੀ ਸਵਾਰੀ ਨਹੀਂ ਕਰਦਾ। ਅੱਜ ਅਕਾਲੀ ਦਲ ਜਿਵੇਂ ਪਛੜਿਆ, ਤੁਹਾਨੂੰ ਲੱਗ ਰਿਹਾ ਕਿ ਕੋਈ aam aadmi party ਛੱਡ ਕੇ ਅਕਾਲੀ ਦਲ 'ਚ ਆ ਰਿਹਾ ਜਾਂ ਕੋਈ bjp congress ਛੱਡ ਕੇ ਅਕਾਲੀ ਦਲ ਜੁਆਇਨ ਕਰ ਰਿਹਾ ਹੋਵੇ? ਨਹੀਂ, ਕਿਉਂਕਿ ਇਸ ਵਕਤ ਅਕਾਲੀ ਦਲ ਹੈ ਜਿਹੜਾ ਉਹ ਲਗਾਤਾਰ ਟੁੱਟਦਾ ਜਾ ਰਿਹਾ, ਕਮਜ਼ੋਰ ਹੁੰਦਾ ਜਾ ਰਿਹਾ। ਔਰ ਮੈਂ ਬਿਆਨ ਸੁਣ ਰਿਹਾ ਸੀ ਸੁਖਬੀਰ ਬਾਦਲ ਉਹਨਾਂ ਦਾ ਤੇ ਅਕਾਲੀ ਦਲ ਦੇ ਕਈ ਲੀਡਰਾਂ ਦਾ, ਉਹ ਕਹਿੰਦੇ ਸਾਨੂੰ ਲੱਗ ਰਿਹਾ ਸੀ ਕਿ ਪਿਛਲੇ ਕਾਫੀ ਸਮੇਂ ਤੋਂ ਡਿੰਪੀ ਢਿੱਲੋਂ aam aadmi party ਨਾਲ ਉਹਨਾਂ ਦੀ ਗੱਲਬਾਤ ਚੱਲ ਰਹੀ ਸੀ। ਹੁਣ ਅਗਰ ਅਕਾਲੀ ਦਲ ਨੂੰ ਇਹ ਪਤਾ ਸੀ ਜਾਂ ਅਕਾਲੀ ਦਲ ਦੇ ਲੀਡਰਾਂ ਨੂੰ ਇਹ ਸ਼ੱਕ ਸੀ ਕਿ ਡਿੰਪੀ ਢਿੱਲੋਂ ਤੇ aam aadmi party ਦੇ ਵਿਚਾਲੇ ਕੋਈ ਰਾਬਤਾ ਹੈ, ਤੇ ਸੁਸ਼ੀਲ ਕੁਮਾਰ ਰਿੰਕੂ ਬਣਾ ਦਿੰਦਾ ਅਕਾਲੀ ਦਲ ਡਿੰਪੀ ਢਿੱਲੋਂ ਨੂੰ, ਟਿਕਟ ਦੇ ਦਿੰਦੇ, ਐਲਾਨ ਕਰ ਦਿੰਦੇ ਡਿੰਪੀ ਢਿੱਲੋਂ ਨੂੰ ਟਿਕਟ। ਫਿਰ ਅਗਰ ਡਿੰਪੀ ਢਿੱਲੋਂ ਟਿਕਟ ਛੱਡ ਕੇ ਜਾਂਦਾ ਅਕਾਲੀ ਦਲ ਦੀ aam aadmi party 'ਚ, ਤੇ ਫਿਰ ਲੋਕਾਂ 'ਚ ਡਿੰਪੀ ਢਿੱਲੋਂ ਦੇ ਖਿਲਾਫ ਮਾਹੌਲ ਬਣਨਾ ਸੀ ਕਿ ਇੱਕ ਪਾਰਟੀ ਨੇ ਟਿਕਟ ਦਿੱਤੀ ਤੇ ਡਿੰਪੀ ਢਿੱਲੋਂ ਟਿਕਟ ਛੱਡ ਕੇ ਦੂਜੀ ਪਾਰਟੀ 'ਚ ਚਲਿਆ ਗਿਆ। ਅਗਰ ਗੱਲਬਾਤ ਚੱਲਦੀ ਸੀ। ਹੁਣ ਡਿੰਪੀ ਢਿੱਲੋਂ ਤਾਂ ਮੰਨਦੇ ਨਹੀਂ ਇਸ ਗੱਲ ਨੂੰ, ਉਹ ਕਹਿੰਦੇ ਮੇਰੀ ਕਿਸੇ ਨਾਲ ਗੱਲ ਨਹੀਂ ਸੀ ਚੱਲ ਰਹੀ, ਬਲਕਿ ਮੈਨੂੰ ਤਾਂ ਇਸ ਗੱਲ ਦੀ ਚਿੰਤਾ ਸੀ ਕਿ ਸੁਖਬੀਰ ਬਾਦਲ ਔਰ ਮਨਪ੍ਰੀਤ ਬਾਦਲ ਦੇ ਵਿਚਾਲੇ ਜਿਹੜੀਆਂ ਜਿਹੜੀ ਨੇੜਤਾ ਹੈ ਉਹਦਾ ਮੈਨੂੰ ਨੁਕਸਾਨ ਦਾ ਖਤਰਾ ਸੀ। ਡਿੰਪੀ ਢਿੱਲੋਂ ਦੱਸਦੇ ਨੇ ਕੱਲ੍ਹ ਇੱਕ ਇੰਟਰਵਿਊ ਦੇ ਵਿੱਚ, ਕਹਿੰਦੇ ਮੈਂ ਜਿੱਥੇ ਸੁਖਬੀਰ ਬਾਦਲ ਨਾਲ ਜਿਸ ਘਰ ਜਾਂਦੇ ਸੀ, ਕੁਝ ਸਮੇਂ ਬਾਅਦ ਉੱਥੇ ਮਨਪ੍ਰੀਤ ਬਾਦਲ ਆ ਜਾਂਦੇ ਸੀ। ਹੁਣੇ ਕਈ ਵਾਰੀ ਸੰਜੋਗ ਵੀ ਹੁੰਦਾ, ਪਰ ਡਿੰਪੀ ਢਿੱਲੋਂ ਨੇ ਇਹਨੂੰ ਇਸ ਤਰ੍ਹਾਂ ਨਾਲ ਦੇਖਿਆ ਕਿ ਜਿਵੇਂ ਮਨਪ੍ਰੀਤ ਬਾਦਲ ਟਿਕਟ ਕੱਟੂਗਾ ਅਕਾਲੀ ਦਲ ਦੀ। ਵੈਸੇ ਇਹ ਗੱਲ ਹੈ ਕਿਉਂਕਿ ਮਨਪ੍ਰੀਤ ਬਾਦਲ ਕਈ ਵਾਰ ਐਮਐਲਏ ਰਿਹਾ ਗਿੱਦੜਬਾਹਾ ਤੋਂ। ਹਾਲਾਂਕਿ ਦੋ ਹਜ਼ਾਰ ਬਾਰਾਂ 'ਚ ਜਦੋਂ ਮੌੜ ਮੰਡੀ ਤੇ ਗਿੱਦੜਬਾਹਾ ਤੋਂ ਮਨਪ੍ਰੀਤ ਬਾਦਲ ਦੋ ਸੀਟਾਂ ਤੋਂ ਚੋਣ ਲੜਿਆ ਤੇ ਮਨਪ੍ਰੀਤ ਬਾਦਲ ਦੋਵੇਂ ਸੀਟਾਂ ਤੋਂ ਚੋਣ ਹਾਰੇ ਸੀ। ਔਰ ਹੁਣ ਅਗਰ ਮਨਪ੍ਰੀਤ ਬਾਦਲ ਗਿੱਦੜਬਾਹਾ ਤੋਂ ਚੋਣ ਲੜਦੇ ਨੇ bjp ਵੱਲੋਂ, ਉਂਝ bjp ਕੋਲੇ ਗਿੱਦੜਬਾਹਾ 'ਚ ਮਨਪ੍ਰੀਤ ਬਾਦਲ ਤੋਂ ਚੰਗਾ ਉਮੀਦਵਾਰ ਨਹੀਂ ਹੋਣਾ। ਹਾਲਾਂਕਿ ਮਨਪ੍ਰੀਤ ਬਾਦਲ ਅੱਜ ਉਸ ਸਥਿਤੀ 'ਚ ਨਹੀਂ ਹੈ ਕਿ ਅਸੀਂ ਕਹੀਏ ਕਿ ਮਨਪ੍ਰੀਤ ਬਾਦਲ ਉੱਥੋਂ ਜਿੱਤ ਜੂ, ਕਿਉਂਕਿ ਉਹ ਗਿੱਦੜਬਾਹਾ 'ਚ ਹੀ ਮਨਪ੍ਰੀਤ ਬਾਦਲ ਹਾਰ ਗਿਆ ਸੀ ਦੋ ਹਜ਼ਾਰ ਬਾਰਾਂ 'ਚ। ਉਸ ਤੋਂ ਬਾਅਦ ਤਾਂ ਮਨਪ੍ਰੀਤ ਬਾਦਲ ਨੇ ਕਦੀ ਉੱਥੋਂ ਚੋਣ ਲੜੀ ਨਹੀਂ, ਬਲਕਿ ਬਠਿੰਡਾ ਵੀ ਹਾਰੇ, ਮੌੜ ਮੰਡੀ ਵੀ ਹਾਰੇ। ਔਰ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਸੀ, ਡਿੰਪੀ ਢਿੱਲੋਂ ਕਹਿੰਦੇ ਵੀ ਮਨਪ੍ਰੀਤ ਬਾਦਲ ਦੀ ਦਿਲ ਦੀ ਬਿਮਾਰੀ ਸੀ ਤੇ bjp ਦੇ ਮੰਚਾਂ ਤੇ ਜ਼ਿਆਦਾ ਗਏ ਨਹੀਂ ਮਨਪ੍ਰੀਤ ਬਾਦਲ। ਡਿੰਪੀ ਢਿੱਲੋਂ ਤਾਂ ਇਸ਼ਾਰਾ ਕਰਦੇ ਨੇ ਕਿ ਲੁਕਵੀਂ ਸਾਂਝ ਰਹੀ ਅਕਾਲੀ ਦਲ ਨਾਲ ਤੇ ਉਹਦਾ ਦੇਣਾ ਹੁਣ ਅਕਾਲੀ ਦਲ ਮੋੜੂਗਾ। ਡਿੰਪੀ ਢਿੱਲੋਂ ਦੇ ਕਹਿਣ ਦਾ ਮਤਲਬ ਇਹ ਸੀ। ਪਰ ਜੇ ਦੇਖਿਆ ਜਾਵੇ ਤਾਂ aam aadmi ਪਾਰਟੀ ਨੇ ਡਿੰਪੀ ਢਿੱਲੋਂ ਨੂੰ ਪਰਸੋਂ ਨੂੰ ਸ਼ਾਮਲ ਕਰਾਉਣਾ ਹੈ ਤੇ aam aadmi ਪਾਰਟੀ ਨੇ ਆਪਣੀ ਸਥਿਤੀ ਹੈ ਜਿਹੜੀ ਉਹ ਤਕੜੀ ਕਰ ਲਈ ਗਿੱਦੜਬਾਹਾ 'ਚ। ਉਂਝ ਜਦੋਂ ਪਾਰਲੀਮੈਂਟ ਦੀ ਚੋਣ ਹੋਈ, ਸਰਬਜੀਤ ਖਾਲਸਾ ਜਿੱਤੇ ਪਾਰਲੀਮੈਂਟ ਦੀ ਚੋਣ ਫਰੀਦਕੋਟ ਤੋਂ, ਤੇ ਗਿੱਦੜਬਾਹਾ 'ਚ ਸਰਬਜੀਤ ਖਾਲਸਾ ਨੰਬਰ ਇੱਕ ਤੇ ਰਹੇ ਤੇ ਦੂਜੇ ਨੰਬਰ ਤੇ ਰਹੇ ਕਰਮਜੀਤ ਅਨਮੋਲ। ਹੁਣ ਅੱਜ ਸਰਬਜੀਤ ਖਾਲਸਾ ਦੀ ਹਲਕੇ 'ਚ ਉਹ ਸਥਿਤੀ ਨਹੀਂ ਹੈ ਜੋ ਪਹਿਲਾਂ ਸੀ। ਵੱਖ-ਵੱਖ ਕਾਰਨਾਂ ਕਰਕੇ ਜਿਸ ਤਰ੍ਹਾਂ ਨਾਲ ਉਹਨਾਂ ਦਾ ਪਰਿਵਾਰਕ ਮਸਲੇ ਉੱਭਰੇ ਨੇ, ਉਹਦਾ ਭਰਾ ਸਰਬਜੀਤ ਖਾਲਸਾ ਦਾ ਜਿਸ ਤਰ੍ਹਾਂ ਦੇ ਇਲਜ਼ਾਮ ਲਾ ਰਿਹਾ ਹੈ, ਸਰਬਜੀਤ ਖਾਲਸਾ ਕੋਈ ਲੋਕਾਂ 'ਚ ਤਸੱਲੀ ਬਖਸ਼ ਉਹਦਾ ਜਵਾਬ ਨਹੀਂ ਦੇ ਪਾ ਰਹੇ। ਸੋ ਸਰਬਜੀਤ ਖਾਲਸਾ ਦੀ ਸਥਿਤੀ ਵੀ ਅੱਜ ਉਹ ਨਹੀਂ ਹੈ ਕਿ ਸਰਬਜੀਤ ਖਾਲਸਾ ਪੰਜਾਬ 'ਚ ਕੋਈ ਬਦਲਦੀ ਸਿਆਸਤ ਖੜ੍ਹੀ ਕਰ ਦੇ ਜਾਂ ਭਵਿੱਖ 'ਚ ਅਕਾਲੀ ਦਲ ਨੂੰ ਜਾਂ aam aadmi ਪਾਰਟੀ ਨੂੰ ਜਾਂ bjp ਨੂੰ ਕੋਈ ਚੁਣੌਤੀ ਦੇ ਦੇ। ਸਰਬਜੀਤ ਖਾਲਸਾ ਜਿੱਤਿਆ ਜ਼ਰੂਰ ਹੈ, ਸਧਾਰਨ ਐਮਪੀ ਦੇ ਤੌਰ ਤੇ ਵਿਚਰ ਰਿਹਾ। ਅੱਜ ਗਿੱਦੜਬਾਹਾ ਦੇ ਵਿੱਚ ਸਰਬਜੀਤ ਖਾਲਸਾ ਆਪਣੇ ਉਮੀਦਵਾਰ ਨੂੰ ਲੀਡ ਦਵਾ ਜੂਗਾ, ਅੱਜ ਉਹ ਵੀ ਸਥਿਤੀ ਨਜ਼ਰ ਨਹੀਂ ਆਉਂਦੀ। ਸੋ ਬਦਲੇ ਹਾਲਾਤਾਂ 'ਚ aam aadmi ਪਾਰਟੀ ਇੱਕ ਵਾਰ ਫਿਰ ਗਿੱਦੜਬਾਹਾ ਦੇ ਵਿੱਚ ਡਿੰਪੀ ਢਿੱਲੋਂ ਨੂੰ ਆਪਣੇ 'ਚ ਸ਼ਾਮਲ ਕਰਾਉਣ ਤੋਂ ਬਾਅਦ ਨੰਬਰ ਇੱਕ ਦੀ ਪੋਜੀਸ਼ਨ ਤੇ ਆ ਸਕਦੀ ਹੈ, ਅਗਰ ਡਿੰਪੀ ਢਿੱਲੋਂ aam aadmi ਪਾਰਟੀ 'ਚ ਆ ਜਾਂਦੇ ਨੇ। ਹੁਣ ਦੂਸਰੀ ਗੱਲ ਰਹਿ ਗਈ ਫਿਰ congress ਦੀ। ਡਿੰਪੀ ਢਿੱਲੋਂ ਪਹਿਲਾਂ ਮੰਨਿਆ ਜਾ ਰਿਹਾ ਸੀ ਵੀ ਕੀ ਕਿਤੇ congress ਤਾਂ ਨਹੀਂ ਜਾਣਗੇ, ਉਹ ਗੱਲ ਉਹਨਾਂ ਨੇ ਸਾਫ਼ ਕਰਤੀ ਆਪ ਹੀ ਕਿ ਮੈਂ ਸਿਰਫ aam aadmi ਪਾਰਟੀ ਜੁਆਇਨ ਕਰ ਰਿਹਾ। ਸੋ ਸਿਆਸਤ ਬੜੀ ਤੇਜ਼ੀ ਨਾਲ ਤਬਦੀਲ ਹੋਈ ਹੈ ਔਰ ਭਗਵੰਤ ਮਾਨ ਦੀ ਪਕੜ ਪੰਜਾਬ ਦੀ ਸਿਆਸਤ ਤੇ ਪਹਿਲਾਂ ਨਾਲੋਂ ਹੋਰ ਬਿਹਤਰ ਹੋਈ ਹੈ ਔਰ ਸੁਖਬੀਰ badal ਦੀ ਸਥਿਤੀ ਕਾਫੀ ਕਮਜ਼ੋਰ ਹੋਈ ਹੈ ਡਿੰਪੀ ਢਿੱਲੋਂ ਦੇ ਮਾਮਲੇ ਦੇ ਵਿੱਚ। ਅਗਰ ਉਹ ਟਿਕਟ ਦੇ ਦਿੰਦੇ ਡਿੰਪੀ ਢਿੱਲੋਂ ਨੂੰ ਪਹਿਲਾਂ ਉਹਨਾਂ ਦੇ ਅਸਤੀਫਾ ਦੇਣ ਤੋਂ, ਤੇ ਅੱਜ ਸੁਖਬੀਰ badal ਦਾ ਹੱਥ ਉੱਪਰ ਹੋਣਾ ਸੀ।
dalla ਜੀ, ਕੱਲ ਪਹਿਲਾਂ ਅਕਾਲੀ ਲੀਡਰ, ਨਾਰਾਜ਼ ਅਕਾਲੀ ਲੀਡਰ ਜਿਨ੍ਹਾਂ ਦੀ ਆਪਾਂ ਗੱਲ ਲਗਾਤਾਰ ਕਰ ਰਹੇ ਹਾਂ, ਡਿੰਪੀ ਢਿੱਲੋਂ, ਉਹਨਾਂ ਨੇ ਵੱਖਰੀ meeting ਕੀਤੀ ਆਪਣੇ ਸਮਰਥਕਾਂ ਦੇ ਨਾਲ, ਆਪਣੇ ਸਾਥੀਆਂ ਦੇ ਨਾਲ। ਤੇ ਉਧਰ ਆਪਾਂ ਸੁਖਬੀਰ ਸਿੰਘ badal ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਆਪਣੇ ਪਾਰਟੀ ਸਮਰਥਕ, ਵਰਕਰ, ਸਾਥੀਆਂ ਦੇ ਨਾਲ meeting ਕੀਤੀ। ਸੋ ਇਹਨਾਂ ਪਹਿਲਾਂ ਤਾਂ ਗੱਲ ਕਰੀਏ ਨਾ, ਦੋਨੋਂ ਹੀ ਮੀਟਿੰਗਸ ਦਾ ਨਿਚੋੜ ਕੀ ਨਿਕਲਿਆ, ਇਸ ਦੇ ਉੱਪਰ ਵੀ ਗੱਲ ਸਾਂਝੀ ਕਰਿਓ। ਉਧਰ ਸੁਖਬੀਰ badal ਦੀ ਗੱਲ ਕਰੀਏ ਕਰੀਏ ਤਾਂ ਉਹ ਕਹਿੰਦੇ ਨੇ ਕਿ ਮੈਂ ਦਸ ਦਿਨ ਦਾ ਹੋਰ ਸਮਾਂ ਦੇਣਾ ਡਿੰਪੀ ਢਿੱਲੋਂ ਨੂੰ ਕਿ ਉਹ ਵਾਪਿਸ ਆਮ ਆਪ ਅਕਾਲੀ ਪਾਰਟੀ ਵਿੱਚ ਜੋ ਹੈ ਆ ਜਾਣ। ਦਸ ਦਿਨ ਦਾ ਉਹਨਾਂ ਨੇ ਸਮਾਂ ਉਹਨਾਂ ਨੂੰ ਹੋਰ ਦਿੱਤਾ, ਜਦ ਕਿ ਹੁਣ ਜਿਵੇਂ ਕਿ ਖਬਰਾਂ ਨੇ ਬੁੱਧਵਾਰ ਨੂੰ ਉਹ aam aadmi ਪਾਰਟੀ ਵਿੱਚ ਸ਼ਾਮਲ ਹੋ ਰਹੇ ਨੇ, ਤੇ ਉਧਰ ਸੁਖਬੀਰ badal ਦਾ ਡਿੰਪੀ ਢਿੱਲੋਂ ਨੂੰ ਪੁਨਰ ਵਿਚਾਰ ਕਰਨ ਬਾਰੇ ਕਹਿਣਾ, ਅਕਾਲੀ ਦਲ ਵਿੱਚ ਵਾਪਸ ਆਉਣ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਜਿਹੜੇ ਸਿਆਣੇ ਰਾਜਨੀਤਿਕ ਲੀਡਰ ਨੇ ਉਹ ਸਾਰੇ ਫੈਸਲੇ ਆਪ ਨਹੀਂ ਕਰਦੇ। ਫੈਸਲੇ ਭਾਵੇਂ ਆਪ ਕਰਦੇ ਆ, ਲੇਕਿਨ ਉਹ ਲੋਕਾਂ ਤੋਂ ਉਹਨਾਂ ਦੀ ਪ੍ਰਵਾਨਗੀ ਲੈਂਦੇ ਨੇ। ਮਾਹੌਲ ਇੰਜ ਬਣਾ ਦਿੰਦੇ ਨੇ ਕਿ ਇਹ ਫੈਸਲਾ ਸਾਡਾ ਨਹੀਂ ਹੈ, ਸਾਡੇ ਸਮਰਥਕਾਂ ਨੇ, ਹਲਕੇ ਦੇ ਲੋਕਾਂ ਨੇ, ਵੋਟਰਾਂ ਨੇ ਸਾਨੂੰ ਇਹ ਹੁਕਮ ਲਾਇਆ, ਇਸ ਕਰਕੇ ਅਸੀਂ ਇਹ ਫੈਸਲਾ ਕਰ ਰਹੇ ਹਾਂ। ਔਰ ਜਿਹੜੀਆਂ ਮੀਟਿੰਗਾਂ ਦੀ ਤੁਸੀਂ ਗੱਲ ਕੀਤੀ ਹੈ, ਕੱਲ੍ਹ ਦੋ ਮੀਟਿੰਗਾਂ ਹੋਈਆਂ ਨੇ। ਇੱਕ ਤਾਂ ਡਿੰਪੀ ਢਿੱਲੋਂ ਉਹਨਾਂ ਨੇ ਆਪਣੇ ਸਮਰਥਕਾਂ ਦੀ meeting ਸੱਦੀ, ਜਿਹਦੇ ਵਿੱਚ ਬਹੁ ਗਿਣਤੀ ਅਕਾਲੀ ਦਲ ਨਾਲ ਜੁੜੇ ਹੋਏ ਅਹੁਦੇਦਾਰ ਹੀ ਸੀ, ਜਿਹੜੇ ਪੁਰਾਣੇ ਸਮੇਂ ਤੋਂ ਡਿੰਪੀ ਢਿੱਲੋਂ ਦੇ ਨਾਲ ਚੱਲ ਰਹੇ ਨੇ, ਚੁਰਾਨਵੇਂ ਪਚਾਨਵੇਂ ਵੇਲਿਆਂ ਦੇ। ਦੋ ਵਾਰੀ ਚੋਣ ਵੀ ਲੜਿਆ ਡਿੰਪੀ ਢਿੱਲੋਂ, ਦੋ ਹਜ਼ਾਰ ਸਤਾਰਾਂ 'ਚ ਚੋਣ ਲੜੇ ਤੇ ਉਸ ਤੋਂ ਬਾਅਦ ਵੀਹ ਸੌ ਬਾਈ ਦੀ ਚੋਣ ਲੜੀ ਡਿੰਪੀ ਢਿੱਲੋਂ ਨੇ। ਹੁਣ ਇਹਨਾਂ ਸਾਰੇ ਸਮਰਥਕਾਂ ਨੇ, ਵਰਕਰਾਂ ਨੇ ਜਾਂ ਸਾਥੀਆਂ ਨੇ ਡਿੰਪੀ ਢਿੱਲੋਂ ਦੇ ਨਾਲ ਆਪਣੇ ਮਨ ਦੀ ਗੱਲ ਰੱਖੀ। ਹਾਲਾਂਕਿ ਕਈਆਂ ਨੇ ਕਿਹਾ ਕਿ ਸਾਨੂੰ ਆਪ 'ਚ ਜਾਣਾ ਚਾਹੀਦਾ। ਉਹ ਤਾਂ ਚਲੋ ਫੈਸਲਾ ਹੋ ਹੀ ਗਿਆ। ਡਿੰਪੀ ਢਿੱਲੋਂ ਉਹਨਾਂ ਨੇ ਇਸ ਗੱਲ ਤੇ ਮੋਹਰ ਲਾਤੀ ਕਿ ਮੈਂ aam aadmi ਪਾਰਟੀ 'ਚ ਜਾ ਰਿਹਾ। ਉਹਨਾਂ ਦੀ ਗੱਲ ਵੀ ਹੋਈ ਹੈ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ। ਹੁਣ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਇੱਕ meeting ਸੱਦੀ ਗਈ ਸੀ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਘਰ। ਉਹਦੇ 'ਚ ਵੱਡੀ ਗਿਣਤੀ ਲੋਕ ਨੇ ਜਿਹੜੇ ਉਹ ਗਏ, ਅਹੁਦੇਦਾਰ ਵੀ ਗਏ, ਵਰਕਰ ਸਾਥੀ ਵੀ ਗਏ। ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਇਹ ਅਪੀਲ ਕੀਤੀ ਕਿ ਸੁਖਬੀਰ ਸਿੰਘ ਬਾਦਲ ਆਪ ਚੋਣ ਲੜਨ। ਕਈਆਂ ਦੀ ਵਿੱਚੋਂ ਇਹ ਰਾਏ ਸੀ। ਹਾਲਾਂਕਿ ਕਈਆਂ ਨੇ ਇਹ ਵੀ ਕਿਹਾ ਕਿ ਡਿੰਪੀ ਢਿੱਲੋਂ ਨੂੰ ਅਗਰ ਵਾਪਸ ਆਉਂਦੇ ਨੇ ਡਿੰਪੀ ਢਿੱਲੋਂ ਤੇ ਸਾਡੇ ਲਈ ਇਹ ਫਾਇਦੇਮੰਦ ਰਹਿ ਸਕਦਾ ਹੈ। ਔਰ ਸੁਖਬੀਰ ਬਾਦਲ ਨੇ ਵੀ ਇੱਕ ਸਿਆਸੀ ਪੱਤਾ ਖੇਡਣ ਦੀ ਕੋਸ਼ਿਸ਼ ਕੀਤੀ, ਹਾਲਾਂਕਿ ਡੈਮੇਜ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਮੈਂ ਕਹੂੰਗਾ ਸੁਖਬੀਰ ਬਾਦਲ ਵੱਲੋਂ ਕਿ ਨੁਕਸਾਨ ਥੋੜਾ ਘਟੇ, ਕਿਉਂਕਿ ਡਿੰਪੀ ਢਿੱਲੋਂ ਦੇ ਜਾਣ ਨਾਲ ਅਕਾਲੀ ਦਲ ਦਾ ਨੁਕਸਾਨ ਬਹੁਤ ਵੱਡਾ ਹੋਣਾ ਹੈ। ਇਹ ਹਲਕਾ ਜਿੱਥੇ ਅਕਾਲੀ ਦਲ ਬਹੁਤ ਮਜ਼ਬੂਤ ਮੰਨਿਆ ਜਾ ਰਿਹਾ ਸੀ ਜ਼ਿਮਨੀ ਚੋਣ 'ਚ, ਅਚਾਨਕ ਅਕਾਲੀ ਦਲ ਦੌੜ 'ਚ ਪਿੱਛੇ ਰਹਿ ਗਿਆ। ਹੁਣ ਸੁਖਬੀਰ ਬਾਦਲ ਕਹਿੰਦੇ ਕਿ ਡਿੰਪੀ ਢਿੱਲੋਂ ਮੇਰਾ ਛੋਟਾ ਵੀਰ ਹੈ, ਜੋ ਵੀ ਹੋਇਆ ਉਹਨਾਂ ਨੇ ਕਿਹਾ ਕਿ ਮੈਂ ਅਪੀਲ ਕਰਦਾ ਕਿ ਉਹ ਦਸ ਦਿਨਾਂ ਦੇ ਵਿੱਚ ਪੁਨਰ ਵਿਚਾਰ ਕਰਨ ਆਪਣੇ ਫੈਸਲੇ ਦਾ, ਤੇ ਮੈਂ ਅੱਜ ਵੀ ਉਹਨਾਂ ਦੀ ਟਿਕਟ ਲਈ ਮੇਰੇ ਮਨ 'ਚ ਉਹਨਾਂ ਨੂੰ ਟਿਕਟ ਦੇਣਾ ਜਿਹੜੀ ਹੈ ਉਹ ਪਹਿਲੀ ਮੇਰੀ ਸੋਚ ਸੀ ਜਾਂ ਮੇਰਾ ਪਹਿਲੀ ਚੁਆਇਸ ਡਿੰਪੀ ਢਿੱਲੋਂ ਹੀ ਸੀ, ਕਿਉਂਕਿ ਸੰਸਦੀ ਬੋਰਡ ਪਾਰਟੀ 'ਚ ਬਣਿਆ ਅਕਾਲੀ ਦਲ 'ਚ। ਸੋ ਸੰਸਦੀ ਬੋਰਡ ਅਫੀਸ਼ੀਅਲ ਤੌਰ ਤੇ ਹੁਣ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰਿਆ ਕਰੂਗਾ ਸਾਰਿਆਂ ਦੀ ਰਾਏ ਲੈ ਕੇ। ਇਸ ਕਰਕੇ ਸੁਖਬੀਰ ਬਾਦਲ ਨੇ ਕਿਤੇ ਨਾ ਕਿਤੇ ਇਹ ਵੀ ਸੰਕੇਤ ਦੇਣ ਦੀ ਕੋਸ਼ਿਸ਼ ਕੀਤੀ ਕਿ ਹੁਣ ਸੰਸਦੀ ਬੋਰਡ ਨੇ ਹੀ ਆਖਰੀ ਫੈਸਲਾ ਟਿਕਟਾਂ ਤੇ ਕਰਨਾ, ਜਿਵੇਂ bjp ਦੇ ਵਿੱਚ ਸੰਸਦੀ ਬੋਰਡ ਆਖਰੀ ਮੋਹਰ ਲਾਉਂਦਾ ਟਿਕਟ। ਤਿੰਨ ਸੀਟਾਂ ਹੀ ਜਿੱਤੀਆਂ ਭਗਵੰਤ ਮਾਨ ਨੇ, ਹੁਣ ਬਦਲਿਆ ਜਾਊ। ਮੈਂ ਦੇਖਦਾ ਕਈ ਚੈਨਲ ਰੋਜ਼ ਉਹਨਾਂ ਦੀਆਂ ਖਬਰਾਂ ਹੁੰਦੀਆਂ ਨੇ ਕਿ ਬਸ ਭਗਵੰਤ ਮਾਨ ਚੱਲਿਆ ਤੇ ਚੱਲਿਆ, ਜਦਕਿ ਇਹ ਗੱਲ ਤੈਅ ਸੁਖਬੀਰ ਬਾਦਲ ਉਹਨਾਂ ਵੱਲੋਂ ਜ਼ਰੂਰ ਦਿੱਤਾ ਗਿਆ, ਪਰ ਅਗਰ ਸੁਖਬੀਰ ਸਿੰਘ ਬਾਦਲ ਪਹਿਲਾਂ ਡਿੰਪੀ ਢਿੱਲੋਂ ਨੂੰ ਟਿਕਟ ਦੇਣ ਦਾ ਐਲਾਨ ਕਰ ਦਿੰਦੇ ਜਦੋਂ ਸ਼ੰਕਾ ਸੀ ਸੁਖਬੀਰ ਬਾਦਲ ਨੂੰ ਕਿ ਉਹਨਾਂ ਦੀ ਗੱਲਬਾਤ ਚੱਲ ਰਹੀ ਹੈ aam aadmi ਪਾਰਟੀ ਨਾਲ, ਤੇ ਸਥਿਤੀ ਅੱਜ ਅਕਾਲੀ ਦਲ ਦੀ ਬਿਹਤਰ ਹੋ ਸਕਦੀ ਸੀ, ਜਿਵੇਂ ਮੈਂ ਪਹਿਲਾਂ ਵੀ ਕਿਹਾ। ਹੁਣ ਡਿੰਪੀ ਢਿੱਲੋਂ ਇਹ ਪ੍ਰਭਾਵ ਦੇਣ 'ਚ ਕਾਮਯਾਬ ਹੋ ਗਏ ਹਲਕੇ 'ਚ ਕਿ ਮੇਰੇ ਨਾਲ ਇਨਸਾਫ ਨਹੀਂ ਕੀਤਾ ਜਾ ਰਿਹਾ, ਮੈਂ ਦੋ ਵਾਰ ਚੋਣ ਲੜੀ, ਲਗਾਤਾਰ ਸਰਗਰਮ ਹਾਂ ਤੇ ਮੇਰੀ ਗੱਲ ਨਹੀਂ ਸੁਣੀ ਜਾ ਰਹੀ, ਬਲਕਿ ਮਨਪ੍ਰੀਤ ਬਾਦਲ ਦੇ ਨਾਲ ਪਰਿਵਾਰਕ ਸਾਂਝ ਪੁਗਾਈ ਜਾ ਰਹੀ ਹੈ ਪਾਰਟੀ ਤੋਂ ਉੱਪਰ ਉੱਠ ਕੇ। ਸੁਖਬੀਰ ਬਾਦਲ ਹਾਲਾਂਕਿ ਇਹ ਵੀ ਕਹਿੰਦੇ ਰਹੇ ਕਿ ਪਾਰਟੀ ਪਹਿਲਾਂ, ਪਰਿਵਾਰ ਤੋਂ ਪਰਿਵਾਰ ਬਾਅਦ ਦੇ ਵਿੱਚ ਹੈ, ਔਰ ਜਿਸ ਤਰ੍ਹਾਂ ਨਾਲ ਉਹਨਾਂ ਨੇ ਪ੍ਰਤਾਪ ਸਿੰਘ ਕੈਰੋਂ ਉਹਨਾਂ ਦੇ ਪਰਿਵਾਰ ਚੋਂ, ਜਿਸ ਤਰ੍ਹਾਂ ਨਾਲ ਸੁਖਬੀਰ ਬਾਦਲ ਉਹਨਾਂ ਨੇ ਆਪਣੇ ਇੱਕ ਰਿਸ਼ਤੇਦਾਰ ਨੂੰ ਪਾਰਟੀ ਚੋਂ ਵੱਖ ਕੀਤਾ, ਉਹਦਾ ਵੀ ਉਹਨਾਂ ਨੇ ਜ਼ਿਕਰ ਕੀਤਾ ਕਿ ਪਾਰਟੀ ਪਹਿਲਾਂ, ਪਰਿਵਾਰ ਬਾਅਦ ਦੇ ਵਿੱਚ ਹੈ, ਰਿਸ਼ਤੇਦਾਰੀਆਂ ਬਾਅਦ ਦੇ ਵਿੱਚ ਹੈ। ਪਰ ਅਗਰ ਸੁਖਬੀਰ ਬਾਦਲ ਪਹਿਲਾਂ ਟਿਕਟ ਹੀ ਡਿੰਪੀ ਢਿੱਲੋਂ ਨੂੰ ਐਲਾਨ ਦਿੰਦੇ ਤੇ ਅੱਜ ਇਹ ਸਥਿਤੀ ਅਕਾਲੀ ਦਲ ਦੀ ਨਹੀਂ ਸੀ ਆਉਣੀ। ਹੁਣ ਜੋ ਅਕਾਲੀ ਦਲ ਕਹਿ ਰਿਹਾ ਵੀ ਅਸੀਂ ਤਾਂ ਡਿੰਪੀ ਢਿੱਲੋਂ ਨੂੰ ਟਿਕਟ ਦੇਣੀ ਸੀ। ਸੋ ਕਈ ਵਾਰੀ ਜਿਹੜੇ ਫੈਸਲੇ ਨੇ ਅਗਰ ਉਹਨਾਂ ਨੂੰ ਕਰਨ 'ਚ ਦੇਰ ਹੋਵੇ ਤੇ ਉਹਦਾ ਫਿਰ ਨੁਕਸਾਨ ਝੱਲਣਾ ਪੈਂਦਾ। ਪਰ ਹੁਣ ਲੱਗਦਾ ਨਹੀਂ ਕਿ ਦਸ ਦਿਨਾਂ ਦੇ ਵਿੱਚ ਡਿੰਪੀ ਢਿੱਲੋਂ ਵਾਪਸ ਆਉਣਗੇ, ਕਿਉਂਕਿ ਇੱਕ ਵਾਰ ਉਹ aam aadmi ਪਾਰਟੀ 'ਚ ਜਾਣਗੇ ਤੇ aam aadmi ਪਾਰਟੀ ਦੇ ਵਿੱਚ ਅਗਰ ਉਹ ਜਿੱਤਦੇ ਨੇ ਤੇ ਡਿੰਪੀ ਢਿੱਲੋਂ ਦਾ ਕੱਦ aam aadmi ਪਾਰਟੀ ਦੀ ਸਰਕਾਰ ਦੇ ਵਿੱਚ ਵੀ ਉੱਚਾ ਕਰ ਸਕਦੇ ਨੇ ਭਗਵੰਤ ਮਾਨ, ਕਿਉਂਕਿ ਗਿੱਦੜਬਾਹਾ ਇੱਕ ਵਕਾਰੀ ਸੀਟ ਹੈ। ਅਗਰ ਗਿੱਦੜਬਾਹਾ ਦੇ ਵਿੱਚ aam aadmi ਪਾਰਟੀ ਜ਼ਿਮਨੀ ਚੋਣ ਜਿੱਤਦੀ ਹੈ ਤੇ ਵੀਹ ਸੌ ਸਤਾਈ ਦੇ ਲਈ ਇੱਕ ਮਨੋਵਿਗਿਆਨਿਕ ਲਾਭ ਦੀ ਸਥਿਤੀ 'ਚ aam aadmi ਪਾਰਟੀ ਰਹਿ ਸਕਦੀ ਹੈ। ਸੋ ਬੜੇ ਦਿਲਚਸਪ ਸਮੀਕਰਨ ਨੇ ਜਿਹੜੇ ਆਉਂਦੇ ਦਿਨਾਂ 'ਚ ਸਾਨੂੰ ਦੇਖਣ ਨੂੰ ਮਿਲਣਗੇ।
ਸੋ dalla ਜੀ, ਲਗਾਤਾਰ ਜੋ ਹੈ ਕੰਗਨਾ ਰਣੌਤ ਦਾ ਹੁਣ ਰੀਸੈਂਟਲੀ ਜਿਹੜਾ ਇੱਕ ਬਿਆਨ ਕਿਸਾਨਾਂ ਦੇ ਉੱਤੇ ਵੀ ਆਇਆ, ਉਸ ਦੇ ਨਾਲ ਮਾਹੌਲ ਗਰਮਾਇਆ ਜ਼ਰੂਰ ਹੋਇਆ ਸੀ, ਕਾਫੀ ਵਿਵਾਦ ਇੱਕ ਵਾਰ ਫਿਰ ਤੋਂ ਜ਼ਰੂਰ ਚੱਲ ਰਿਹਾ ਸੀ। ਉਧਰ ਨਾਲ ਹੀ ਭਾਰਤੀ ਜਨਤਾ ਪਾਰਟੀ ਨੇ ਪੂਰੀ ਤਰ੍ਹਾਂ ਨਾਲ ਆਪਣਾ ਪੱਲਾ ਝਾੜ ਲਿਆ ਹੈ ਕੰਗਨਾ ਰਣੌਤ ਦੇ ਕਿਸੇ ਵੀ ਇਸੇ ਤਰ੍ਹਾਂ ਦੇ ਬਿਆਨ ਤੋਂ। bjp ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਕੰਗਨਾ ਰਣੌਤ ਦੇ ਨੀਤੀਗਤ ਮਾਮਲਿਆਂ ਵਿੱਚ ਜਾਂ ਜਿਹੜੇ ਵੀ ਬਿਆਨ ਆ ਰਹੇ ਨੇ ਉਸ ਦੇ ਵਿੱਚ bjp ਦਾ ਕੋਈ ਰੋਲ ਨਹੀਂ ਹੈ, bjp ਦਾ ਕੋਈ ਵੀ ਬਿਆਨ ਨਹੀਂ ਹੈ, ਉਹਨਾਂ ਦਾ ਆਪਣਾ ਨਿੱਜੀ ਹੀ ਮਤਲਬ ਕੰਗਨਾ ਰਣੌਤ ਦਾ ਉਹ ਬਿਆਨ ਮੰਨਿਆ ਜਾਵੇ। ਸੋ ਤੁਸੀਂ ਕੀ ਕਹਿਣਾ ਚਾਹੋਗੇ? ਭਾਰਤੀ ਜਨਤਾ ਪਾਰਟੀ ਨੇ ਤਾਂ ਪੱਲਾ ਝਾੜ ਲਿਆ ਕੰਗਨਾ ਰਣੌਤ ਦੇ ਇਸ ਬਿਆਨ ਤੋਂ, ਫਿਰ ਤੋਂ ਇਕੱਲੀ ਪੈਂਦੀ ਨਜ਼ਰ ਆ ਰਹੀ ਹੈ ਕੰਗਨਾ ਰਣੌਤ, ਕੀ ਕਹਿਣਾ ਚਾਹੋਗੇ ਤੁਸੀਂ?
ਬੀਬੀ ਕੰਗਨਾ ਰਣੌਤ ਅਸਲ ਦੇ ਵਿੱਚ ਕਈ ਵਾਰੀ ਤੱਥਾਂ ਤੋਂ ਲਾਂਭੇ ਹੋ ਕੇ ਬੋਲਦੀ ਹੈ। ਐਮਪੀ ਤਾਂ ਬਣ ਗਈ ਬੀਬੀ ਕੰਗਨਾ ਰਣੌਤ, ਪਰ ਹੁਣ ਭਾਰਤੀ ਜਨਤਾ ਪਾਰਟੀ ਨੇ ਵੀ ਬੀਬੀ ਕੰਗਨਾ ਰਣੌਤ ਨੂੰ ਝਟਕਾ ਦਿੱਤਾ ਹੈ। ਜਿਹੜੀ ਖੁੱਲ੍ਹ ਸੀ ਬੀਬੀ ਕੰਗਨਾ ਰਣੌਤ ਕੋਲੇ ਬੋਲਣ ਦੀ ਤੇ ਕੁਝ ਵੀ ਕਿਸੇ ਵੀ ਮਾਮਲੇ ਤੇ ਜਿਹੜੀ ਕੰਗਨਾ ਟਿੱਪਣੀ ਕਰਦੀ ਸੀ, ਹੁਣ bjp ਨੇ ਪਰ ਕਤਰੇ ਨੇ ਇਸ ਐਮਪੀ ਦੇ। ਕੱਲ੍ਹ ਇੱਕ ਚਿੱਠੀ bjp ਵੱਲੋਂ ਅਧਿਕਾਰਿਕ ਤੌਰ ਤੇ ਜਾਰੀ ਕੀਤੀ ਗਈ ਹੈ। ਕੰਗਣਾ ਰਣੌਤ ਨੇ ਜਿਹੜਾ ਬਿਆਨ ਦਿੱਤਾ ਸੀ ਇੱਕ ਪੁੱਠਾ ਜਿਹਾ ਕਿਸਾਨ ਅੰਦੋਲਨ ਬਾਰੇ ਕਿ ਅਗਰ ਭਾਰਤ ਦੀ ਸਰਕਾਰ, ਕੇਂਦਰ ਦੀ ਸਰਕਾਰ ਜਾਂ bjp ਦੀ ਅਗਵਾਈ ਮਜ਼ਬੂਤ ਨਾ ਹੁੰਦੀ ਤਾਂ ਬੰਗਲਾਦੇਸ਼ ਵਾਲੀ ਸਥਿਤੀ ਬਣ ਜਾਣੀ ਸੀ। ਇਸ ਬਿਆਨ ਦਾ ਬਹੁਤ ਬੁਰਾ ਮਨਾਇਆ ਗਿਆ bjp ਦੇ ਅੰਦਰ ਵੀ। ਦੇਸ਼ ਦੇ ਵਿੱਚ ਕਈ ਥਾਵਾਂ ਤੋਂ ਲੋਕਾਂ ਨੇ ਕਿਹਾ ਕਿ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਕੰਗਣਾ ਰਣੌਤ ਕਰ ਰਹੀ ਹੈ ਸਿੱਖ ਭਾਈਚਾਰ ਭਾਈਚਾਰੇ ਬਾਰੇ, ਖਾਸ ਤੌਰ ਤੇ ਪੰਜਾਬ ਬਾਰੇ, ਖਾਲਿਸਤਾਨ ਨੂੰ ਕਿਵੇਂ ਜ਼ਬਰਦਸਤੀ ਪੰਜਾਬ ਉੱਪਰ ਉਹ ਜੋੜ ਰਹੀ ਹੈ, ਬਹੁਤ ਸਾਰੇ ਲੋਕ ਮੰਗ ਕਰ ਰਹੇ ਨੇ ਕਿ ਬੀਬੀ ਕੰਗਣਾ ਰਣੌਤ ਤੇ ਵੀ ਐਨਐਸਏ ਲੱਗਣਾ ਚਾਹੀਦਾ ਹੈ। ਹੁਣ ਅਗਰ ਬੀਬੀ ਕੰਗਣਾ ਰਣੌਤ bjp ਦੀ ਨਾ ਹੋ ਕੇ ਕਿਸੇ ਹੋਰ ਪਾਰਟੀ ਦੀ ਹੁੰਦੀ ਤੇ ਸ਼ਾਇਦ ਹੁਣ ਤੱਕ ਕੇਂਦਰ ਦੀਆਂ ਏਜੰਸੀਆਂ ਨੇ ਐਨਐਸਏ ਲਾ ਕੇ ਉਸ ਬੀਬੀ ਨੂੰ ਅੰਦਰ ਤੋਰ ਦੇਣਾ ਸੀ, ਡਿਬਰੂਗੜ੍ਹ ਨਹੀਂ ਤੇ ਕਿਤੇ ਹੋਰ ਤੋਰ ਦਿੰਦੇ। ਪਰ ਕਿਉਂਕਿ ਕੰਗਣਾ ਰਣੌਤ bjp ਦੀ ਹੈ, ਇਸ ਕਰਕੇ ਉਹਨੂੰ ਹੱਥ ਕੋਈ ਨਹੀਂ ਪਾ ਰਿਹਾ। ਪਰ ਜਿਹੜੀ ਜ਼ੁਬਾਨ ਹੈ ਕੰਗਣਾ ਰਣੌਤ ਦੀ, ਉਹ ਕਾਫੀ ਜ਼ਿਆਦਾ ਬੇਕਾਬੂ ਹੋ ਰਹੀ ਹੈ। ਇਹ bjp ਨੇ ਮਹਿਸੂਸ ਕੀਤਾ ਹੈ। ਪੰਜਾਬ 'ਚ ਵੀ ਜਿਸ ਤਰ੍ਹਾਂ ਨਾਲ bjp ਨੂੰ ਹਾਰ ਮਿਲੀ, ਭਾਵੇਂ ਸ਼ਹਿਰਾਂ 'ਚ ਅਠਾਰਾਂ ਉੱਨੀ ਪਰਸੈਂਟ ਵੋਟਾਂ ਲੈ ਗਈ bjp, ਪਰ ਪਿੰਡਾਂ 'ਚ bjp ਨੂੰ ਕੋਈ ਬਹੁਤਾ ਹੁੰਗਾਰਾ ਨਹੀਂ ਮਿਲਿਆ। ਹਰਿਆਣੇ 'ਚ ਵੀ bjp ਪੰਜ ਸੀਟਾਂ ਤੇ ਰਹਿ ਗਈ, ਪੰਜਾਬ 'ਚ ਤਾਂ bjp ਦਾ ਖਾਤਾ ਹੀ ਨਹੀਂ ਖੁੱਲਿਆ। ਬਹੁਤ ਚਿਰਾਂ ਬਾਅਦ ਹੋਇਆ ਕਿ bjp ਪੰਜਾਬ 'ਚ ਜ਼ੀਰੋ ਹੋਈ ਹੋਵੇ। ਹਰਿਆਣੇ 'ਚ ਵੀ ਪੰਜ ਸੀਟਾਂ ਤੇ ਰਹਿ ਗਈ। ਜਿਹੜੇ ਅੰਦੋਲਨ, ਕਿਸਾਨ ਅੰਦੋਲਨ ਤੇ bjp ਦੇ ਲੀਡਰਾਂ ਦੇ ਬੇਤੁਕੇ ਬਿਆਨ ਸੀ, ਉਹ ਸਭ ਤੋਂ ਜ਼ਿਆਦਾ ਜ਼ਿੰਮੇਦਾਰ ਨੇ। ਕਈ ਵਾਰੀ bjp ਦੇ ਲੀਡਰ ਕਹਿੰਦੇ ਨੇ ਕਿ ਵਿਰੋਧੀ ਪਾਰਟੀਆਂ ਨੇ ਗੁੰਮਰਾਹ ਕਰਤਾ ਕਿਸਾਨਾਂ ਨੂੰ। ਹੁਣ ਸੁਨੀਲ ਜਾਖੜ ਕੋਈ ਟਿੱਪਣੀ ਦੇਣਗੇ ਕੰਗਣਾ ਰਣੌਤ ਤੇ ਕਿ ਕੰਗਣਾ ਰਣੌਤ ਸੱਚ ਬੋਲ ਰਹੀ ਹੈ? ਸੋ ਇਸ ਕਰਕੇ bjp ਦੇ ਲੀਡਰਾਂ ਕੋਲੇ ਹੁਣ ਕੋਈ ਬਿਆਨ ਨਹੀਂ ਔਰ ਕੰਗਣਾ ਰਣੌਤ ਨੂੰ bjp ਨੂੰ ਰੋਕਣਾ ਪਿਆ ਕਿ ਇਹ ਕੰਗਣਾ ਰਣੌਤ ਦਾ ਨਿੱਜੀ ਬਿਆਨ ਹੈ, ਨੀਤੀਗਤ ਫੈਸਲਿਆਂ ਤੇ ਬੀਬੀ ਕੰਗਣਾ ਰਣੌਤ ਨੂੰ ਬੋਲਣ ਤੋਂ ਵਰਜਿਆ ਗਿਆ। ਇਹਦੇ ਨਾਲ ਉਮੀਦ ਕਰਦੇ ਹਾਂ ਕਿ ਆਉਂਦੇ ਸਮੇਂ 'ਚ ਕੰਗਣਾ ਰਣੌਤ ਸੋਚ ਸਮਝ ਕੇ ਬੋਲਣਗੇ ਔਰ ਗੈਰ ਜ਼ਰੂਰੀ ਤੌਰ ਦੇ ਉੱਤੇ ਉਹਨਾਂ ਦਾ ਮੂੰਹ ਨਹੀਂ ਖੁੱਲੇਗਾ ਔਰ ਜਿਹਦੇ ਕਰਕੇ ਕੋਈ ਭੜਕਾਹਟ ਪੈਦਾ ਨਹੀਂ ਹੋਏਗੀ। ਉਂਝ ਜਿਹੜੀ ਉਹਨਾਂ ਦੀ ਫਿਲਮ ਆ ਰਹੀ ਹੈ ਐਮਰਜੈਂਸੀ, ਉਹਦੇ ਖਿਲਾਫ ਵੀ ਬਹੁਤ ਸਾਰੇ ਲੋਕ ਨੇ ਔਰ ਐਮਰਜੈਂਸੀ ਫਿਲਮ ਦੇ ਵਿੱਚ ਜਿਸ ਤਰੀਕੇ ਨਾਲ ਪੇਸ਼ਕਾਰੀ ਕੀਤੀ ਗਈ ਹੈ ਪੰਜਾਬ ਦੀ ਹਿੰਸਾ ਦੀ ਔਰ ਇੱਕ ਭਾਈਚਾਰੇ ਵਿਸ਼ੇਸ਼ ਨੂੰ ਹਮਲਾਵਰ ਦੇ ਰੂਪ 'ਚ ਵਿਖਾਇਆ ਗਿਆ, ਉਹ ਫਿਲਮ ਰਿਲੀਜ਼ ਹੋਣ ਦਾ ਵੀ ਬਹੁਤ ਵੱਡਾ ਵਿਰੋਧ ਹੋ ਰਿਹਾ ਹੈ। ਮੈਨੂੰ ਲੱਗਦਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਹਲੇ ਵੀ ਕੋਈ ਕਮੇਟੀ ਬਣਾ ਦੇਣੀ ਚਾਹੀਦੀ ਹੈ ਜਿਹੜੀ ਉਸ ਫਿਲਮ ਦੇ ਮਾਮਲੇ ਨੂੰ ਵਿਚਾਰੇ, ਕਿਉਂਕਿ ਛੇ ਸਤੰਬਰ ਨੂੰ ਫਿਲਮ ਰਿਲੀਜ਼ ਹੋਣੀ ਹੈ। ਅਗਰ ਉਹ ਫਿਲਮ ਰਿਲੀਜ਼ ਹੁੰਦੀ ਹੈ, ਕਿਤੇ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਚਿੰਤਾਜਨਕ ਨਾ ਬਣੇ। ਮੁੱਖ ਮੰਤਰੀ ਨੂੰ ਹੁਣੇ ਵਕਤ ਰਹਿੰਦੇ ਉਸ ਪਾਸੇ ਵੀ ਸੋਚਣ ਦੀ ਲੋੜ ਹੈ। ਜਿਵੇਂ bjp ਨੇ ਤੁਰੰਤ ਕੰਗਣਾ ਰਣੌਤ ਦੇ ਬਿਆਨਾਂ ਤੇ ਫੁਰਤੀ ਦਿਖਾਈ ਹੈ, ਭਗਵੰਤ ਮਾਨ ਕੋਲੇ ਵੀ ਮੌਕਾ ਹੈ ਕਿ ਉਹ ਡੀਜੀਪੀ ਨੂੰ ਹੁਕਮ ਲਾਉਣ ਤੇ ਜਾਂ ਕੋਈ ਕਮੇਟੀ ਬਣਾਉਣ ਜਿਹੜੀ ਫਿਲਮ ਵੇਖੇ, ਤਾਂ ਹੀ ਉਹ ਫਿਲਮ ਪੰਜਾਬ 'ਚ ਚਲਾਈ ਜਾਵੇ। ਸੋ ਕੰਗਣਾ ਰਣੌਤ ਨੇ ਜਿਹੜੇ ਬਿਆਨ ਦਿੱਤੇ ਸੀ ਕਿਸਾਨ ਅੰਦੋਲਨ ਬਾਰੇ ਵੀ ਕਿ ਕਿਸਾਨ ਅੰਦੋਲਨ ਦੇ ਵਿੱਚ ਜਬਰ ਜਨਾਹ ਹੋਏ, ਹੱਤਿਆਵਾਂ ਹੋਈਆਂ, ਲਾਸ਼ਾਂ ਨੂੰ ਲਟਕਾਇਆ ਜਾ ਰਿਹਾ ਸੀ। ਦੇਖੋ, ਇੱਕਾ ਦੁੱਕਾ ਘਟਨਾਵਾਂ ਸਮਾਜ ਦੇ ਵਿੱਚ ਵਾਪਰਦੀਆਂ ਨੇ, ਪਰ ਸਾਰਾ ਸਮਾਜ ਉਹਦੇ ਲਈ ਜ਼ਿੰਮੇਦਾਰ ਨਹੀਂ ਹੁੰਦਾ ਜਾਂ ਸਾਰਾ ਸਮਾਜ ਅਪਰਾਧੀ ਨਹੀਂ ਬਣ ਜਾਂਦਾ। ਸੋ ਸਾਰਾ ਕਿਸਾਨ ਭਾਈਚਾਰਾ, ਸਾਰਾ ਅੰਦੋਲਨ ਬਦਨਾਮ ਨਹੀਂ ਕੀਤਾ ਜਾ ਸਕਦਾ। ਔਰ ਬਹੁਤ ਸਾਰੇ ਲੀਡਰਾਂ ਦੇ ਬਿਆਨ ਵੀ ਆਏ ਨੇ। ਬਲਬੀਰ ਸਿੰਘ ਰਾਜੇਵਾਲ ਉਹਨਾਂ ਦਾ ਮੈਂ ਬਿਆਨ ਸੁਣ ਰਿਹਾ ਸੀ ਇੱਕ ਟੈਲੀਵਿਜ਼ਨ ਤੇ, ਉਹਨਾਂ ਨੇ ਤਾਂ ਬੀਬੀ ਕੰਗਣਾ ਰਣੌਤ ਨੂੰ ਗੰਭੀਰਤਾ ਨਾਲ ਲੈਣਾ ਹੀ ਛੱਡਤਾ। ਉਹ ਕਹਿੰਦੇ ਕੰਗਣਾ ਰਣੌਤ ਦੇ ਪਰਿਵਾਰ ਨੂੰ ਚਾਹੀਦਾ ਹੈ ਕਿ ਉਹ ਕੰਗਣਾ ਰਣੌਤ ਦਾ ਦਿਮਾਗੀ ਇਲਾਜ ਕਰਾਉਣ। ਸੋ ਇਸ ਤਰੀਕੇ ਦੀਆਂ ਸਟੇਟਮੈਂਟਾਂ ਜਦੋਂ ਕਿਸੇ ਲੀਡਰ ਬਾਰੇ ਆਉਣ ਲੱਗ ਜਾਣ ਤੇ ਇਹ ਮੰਨ ਲੈਣਾ ਚਾਹੀਦਾ ਹੈ ਕਿ ਉਹਦਾ ਜੋ ਬੋਲਣਾ ਜਾਂ ਜਿਹੜੇ ਉਹਦੇ ਬਿਆਨ ਨੇ, ਕਿਤੇ ਨਾ ਕਿਤੇ ਉਹ ਸੱਚਾਈ ਤੋਂ ਤੇ ਗੰਭੀਰਤਾ ਤੋਂ ਬਹੁਤ ਦੂਰ ਨੇ। ਇਸ ਕਰਕੇ ਫਿਰ ਲੋਕ ਉਹਨਾਂ ਨੂੰ ਗੰਭੀਰਤਾ ਨਾਲ ਨਹੀਂ ਲੈਂਦੇ। ਸੋ ਵੱਖ-ਵੱਖ ਤਰ੍ਹਾਂ ਦੀ ਜਿਹੜੀ ਓਪੀਨੀਅਨ ਹੈ ਉਹ ਕੰਗਣਾ ਰਣੌਤ ਤੇ ਆਈ ਹੈ। bjp ਨੇ ਵੀ ਟੋਕਿਆ। ਕਈ ਲੀਡਰ, ਰਾਜਕੁਮਾਰ ਵੇਰਕਾ ਸਾਬਕਾ ਮੰਤਰੀ ਨੇ ਪੰਜਾਬ ਦੇ, ਉਹ ਕਹਿੰਦੇ ਐਨਐਸਏ ਲਾਓ ਬੀਬੀ ਕੰਗਣਾ ਰਣੌਤ ਤੇ। ਸੋ ਹੁਣ ਫਿਲਮ ਨੂੰ ਲੈ ਕੇ ਅਗਲੇ ਦਿਨਾਂ 'ਚ ਕੀ ਫੈਸਲਾ ਹੁੰਦਾ, ਕਿਉਂਕਿ ਕੱਲ ਵੱਖ-ਵੱਖ ਸਿੱਖ ਜਥੇਬੰਦੀਆਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਮੁਲਾਕਾਤ ਕਰਕੇ ਆਈਆਂ ਨੇ ਤੇ ਉਹਨਾਂ ਨੇ ਆਪਣਾ ਰੋਸ ਦਰਜ ਕਰਾਇਆ ਇਸ ਫਿਲਮ ਦੇ ਬਾਰੇ।
ਬਹੁਤ ਬਹੁਤ ਧੰਨਵਾਦ dalla ਜੀ, ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਔਰ ਤੁਹਾਡਾ ਐਨਾਲਿਸਿਸ ਸਾਂਝਾ ਕਰਨ ਦੇ ਲਈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਦੇਖੋ, ਅਖੀਰ 'ਚ ਹਰਜੋਤ ਜੀ, ਇਹ ਵੀ ਬੜਾ ਜ਼ਰੂਰੀ ਹੈ, ਜਿਹੜਾ ਇੱਕ ਐਨ ਆਰ I C Sukhchain Singh, ਜਿਹਦੇ ਉੱਪਰ ਹਮਲਾ ਕੀਤਾ ਗਿਆ ਸੀ, ਇਹ ਮਾਮਲਾ ਲਾਅ ਐਂਡ ਆਰਡਰ ਨਾਲ ਜੋੜਿਆ ਜਾ ਰਿਹਾ ਸੀ ਕਿ ਪੰਜਾਬ ਦਾ ਲਾਅ ਐਂਡ ਆਰਡਰ ਬੜਾ ਖਰਾਬ ਹੈ, ਜਦਕਿ ਇਹ ਇੱਕ ਆਪਸੀ ਪਰਿਵਾਰਕ ਦੁਸ਼ਮਣੀ ਸੀ ਜਿਹੜੀ ਪੁਲਿਸ ਨੇ ਸਾਬਤ ਕੀਤੀ ਹੈ। ਸੋ ਦੋ ਮੁਲਜ਼ਮ, ਇੱਕ ਕਪੂਰਥਲਾ ਦਾ, ਇੱਕ ਜਲੰਧਰ ਦਾ, ਉਹਨਾਂ ਨੂੰ ਹੁਸ਼ਿਆਰਪੁਰ ਤੋਂ ਗ੍ਰਿਫਤਾਰ ਕੀਤਾ ਗਿਆ। ਉਹਨਾਂ ਨੂੰ ਹਿਰਾਸਤ 'ਚ ਲਿਆ, ਉਹਨਾਂ ਨੂੰ ਫੜਿਆ ਤੇ ਪੁਲਿਸ ਕਮਿਸ਼ਨਰ ਦੀ ਅਗਵਾਈ ਦੇ ਵਿੱਚ, ਵੱਡੇ ਅਫਸਰਾਂ ਦੀ ਅਗਵਾਈ ਦੇ ਵਿੱਚ ਅੰਮ੍ਰਿਤਸਰ 'ਚ ਸਰਚ ਆਪਰੇਸ਼ਨ ਚੱਲ ਰਿਹਾ ਸੀ। ਜਿਹੜੇ ਇਹ ਦੋਵੇਂ ਗੋਲੀ ਚਲਾਉਣ ਵਾਲੇ ਉਸ ਐਨ ਆਰ I ਤੇ ਜਦੋਂ ਪੁਲਿਸ ਨੇ ਕਾਬੂ ਕੀਤੇ ਤੇ ਉਹਨਾਂ ਨੂੰ ਅੰਮ੍ਰਿਤਸਰ ਪਿੰਡ ਦਬੁਰਜੀ ਲੈ ਕੇ ਗਏ, ਜਿੱਥੋਂ ਦੀ ਇਹ ਵਾਰਦਾਤ ਸੀ। ਔਰ ਜਦੋਂ ਪਿਸਤੌਲ ਉਹਨਾਂ ਤੋਂ ਰਿਕਵਰ ਕਰਾਏ ਜਾ ਰਹੇ ਸੀ, ਹਥਿਆਰ ਰਿਕਵਰ ਕਰਾਏ ਜਾ ਰਹੇ ਸੀ, ਤੇ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਉਹਨਾਂ ਹਥਿਆਰਾਂ ਨਾਲ ਪੁਲਿਸ ਮੁਲਾਜ਼ਮ ਤੇ ਹਮਲਾ ਕੀਤਾ ਤੇ ਉੱਥੇ ਐਨਕਾਊਂਟਰ, ਇੱਕ ਦੂਸਰੇ ਨਾਲ ਮੁਕਾਬਲਾ ਹੋਇਆ। ਹਾਲਾਂਕਿ ਜਾਨ ਬਚ ਗਈ ਦੋਨਾਂ ਦੀ, ਪਰ ਉਹ ਜ਼ਖਮੀ ਹੋਏ ਤੇ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ। ਸੋ ਜਿਹੜੀ ਅੰਮ੍ਰਿਤਸਰ ਦੀ ਪੁਲਿਸ ਨੇ ਪੁਲਿਸ ਹੈ, ਉਹਨੇ ਬੜੀ ਤੇਜ਼ੀ ਦਿਖਾਈ ਕਿ ਐਨ ਆਰ I ਦੇ ਉੱਤੇ ਘਰ 'ਚ ਵੜ ਕੇ ਸ਼ਰੇਆਮ ਗੋਲੀਆਂ ਚਲਾਉਣ ਵਾਲੇ ਫੜੇ, ਉਹਨਾਂ ਦਾ ਇੱਕ ਤੀਜਾ ਸਾਥੀ ਵੀ ਫੜਿਆ। ਸੋ ਹੁਣ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਜਿਹੜੀ ਅਗਲੀ ਕਾਰਵਾਈ ਹੈ ਉਹ ਚੱਲੇਗੀ। ਔਰ ਜਦੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਦਾਲਤ 'ਚ ਪੇਸ਼ ਕੀਤਾ ਜਾਂਦਾ ਹੈ, ਹੋ ਸਕਦਾ ਹੈ ਗ੍ਰਿਫਤਾਰ ਕੀਤੇ ਗਏ ਨੌਜਵਾਨ, ਜਿਨ੍ਹਾਂ ਨੂੰ ਬਦਮਾਸ਼ ਕਿਹਾ ਜਾ ਰਿਹਾ ਹੈ, ਉਹ ਦੱਸਣ ਕਿ ਉਹਨਾਂ ਨੇ ਕਿੰਨਾ ਪੈਸਾ ਲਿਆ ਜਾਂ ਉਹਨਾਂ ਦੀ ਕਿਹੜੀ ਮਜਬੂਰੀ ਸੀ ਜਾਂ ਉਹਨਾਂ ਨੇ ਇਹ ਕੰਮ ਕਿਉਂ ਕੀਤਾ।